ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਬਲੌਗ ਦੀ ਕਰਦੇ ਹਾਂ ਸ਼ੁਰੂਆਤ ਤੇ ਹੁਣ ਚਾਹ ਪੀ ਕੇ ਚੱਲਦੇ ਹਾਂ ਜੀ ਆਪਾਂ ਸ਼੍ਰੀ ਫਤਿਹਗੜ੍ਹ ਸਾਹਿਬ, ਮੱਥਾ ਟੇਕਾਂਗੇ ਗੁਰੂ ਘਰ, ਫਿਰ ਕਚਹਿਰੀਆਂ 'ਚ ਕੰਮ ਆ ਤੇ ਇੱਕ ਫਿਰ ਦੇਖਾਂਗੇ, ਭਤੀਜਿਆਂ ਨੂੰ ਮਿਲਾਂਗੇ, ਬਾਕੀ ਜੁੜੇ ਰਹੋ। ਤੇ ਐਂ ਦੱਸੋ ਮੈਨੂੰ ਮਿੱਤਰ ਪਿਆਰਿਓ, ਅੱਜ ਆ ਪੱਗ ਕਿਵੇਂ ਲੱਗੀ? ਰੰਗ ਵਧੀਆ ਦਸਤਾਰ ਦਾ, ਦੱਸਿਓ ਜਰੂਰ ਕਮੈਂਟ। ਟੀਮੀ ਦੀ ਦਵਾਈ ਵੀ ਲੈ ਕੇ ਆਉਣੀ ਅੱਜ ਵਿਚਾਰੀ ਦੀ। ਆ ਬਾਲ ਪਈ ਆ, ਇਹਨੂੰ ਨਵੀਂ ਬਾਲ ਵੀ ਲਿਆ। ਹਾਂਜੀ, ਗੱਡੀ ਕਰ ਲਈ ਸਟਾਰਟ, ਆਪਾਂ ਚੱਲਦੇ ਹਾਂ ਹੁਣ ਸ਼ਹਿਰ ਨੂੰ, ਜੁੜੇ ਰਹੋ। ਹਾਂਜੀ ਦੋਸਤੋ, ਕਿਵੇਂ ਹੋ? ਠੀਕ ਹੋ? ਆ ਜਖਵਾਲੀ ਆਇਆ ਸੀ, ਕਿਸੇ ਦੀ ਫੋਟੋ ਅਪਡੇਟ ਕਰਾਉਣੀ ਸੀ, ਕਹਿੰਦੇ ਜੀ ਹਜੇ ਚੱਲਦਾ ਨਹੀਂ ਹੈਗਾ ਸਿਸਟਮ ਉਹ। ਬਾ ਇਹਨਾਂ ਦਾ ਫੋਟੋ ਫੋਟੋ ਵਾਲਾ ਹਿਸਾਬ ਕਿਤਾਬ ਲਾ ਲਓ, ਇਹੋ ਜਿਹਾ ਕੰਮ ਆ ਲੋਕਾਂ ਦਾ। ਸਰਕਾਰੀ ਸੁਵਿਧਾਵਾਂ ਦੇਖ ਲਓ, ਇਹੋ ਜਿਹੀਆਂ ਮਿਲਦੀਆਂ ਨੇ, ਲੋਕ ਪਰੇਸ਼ਾਨ ਹੋ ਹੋ ਕੇ। ਜੀ ਅੱਜ ਜਖਵਾਲੀ ਖੜਾ ਯਾਰ, ਆਪਣਾ ਭਤੀਜ ਆ ਗਿਆ ਮੁੰਡਾ, ਨੜੀਨੀ ਤੋਂ ਆ?
ਹਾਂ ਜੀ, ਨੜੀਨੇ ਤੋਂ।
ਠੀਕ ਆ, ਠੀਕ ਆ, ਨੜੀਨੇ ਤੋਂ ਆ ਭਤੀਜ ਆਪਣਾ। ਹਾਂਜੀ ਦੋਸਤੋ, ਗੁਰਦੁਆਰਾ ਸਾਹਿਬ ਆ ਗਏ, ਮੱਥਾ ਟੇਕਦੇ ਆ ਜੀ ਹੁਣ। ਮੱਥਾ ਟੇਕ ਕੇ ਫਿਰ ਜਾਵਾਂਗੇ ਕਚਹਿਰੀਆਂ 'ਚ ਨੂੰ ਤੇ ਨਾਲੇ ਫਿਰ ਭਤੀਜਿਆਂ ਨੂੰ ਮਿਲਾਂਗੇ, ਕਾਲਜ ਵੀ ਗੇੜਾ ਮਾਰਾਂਗੇ। ਆ ਭਤੀਜ ਖੜੇ ਨੇ ਆਪਣੇ ਸਾਰੇ ਮੁੰਡੇ। ਠੀਕ ਹੋ ਮੁੰਡਿਓ?
ਹਾਂਜੀ, ਹਾਂਜੀ, ਵਧੀਆ।
ਠੀਕ ਆ, ਠੀਕ ਆ, ਬਹੁਤ ਵਧੀਆ ਯਾਰ, ਬਹੁਤ ਵਧੀਆ। ਸਤਿ ਸ਼੍ਰੀ ਅਕਾਲ ਜੀ, ਗੁਰਦੁਆਰਾ ਸਾਹਿਬ ਆ ਜੀ। ਆ ਆਪਣਾ ਭਤੀਜ ਦੋਰਾਹੇ ਤੋਂ ਆ, ਦੋਰਾਹੇ ਤੋਂ ਆ?
ਹਾਂਜੀ, ਦੋਰਾਹੇ।
ਠੀਕ ਆ, ਠੀਕ ਆ। ਕਿਹੜਾ ਪਿੰਡ ਆ?
ਚੱਕ ਸਰਵਣ ਨਾਥ।
ਠੀਕ ਆ, ਠੀਕ ਆ, ਬਹੁਤ ਵਧੀਆ ਗੱਲ ਆ ਯਾਰ, ਬਹੁਤ ਵਧੀਆ ਸੋਚਣੀ ਆ ਤੇਰੀ, ਜਿਹੜਾ ਤੂੰ ਗੁਰੂ ਘਰ ਮੱਥਾ ਟੇਕਣ ਆਉਣਾ ਏ। ਹਰੇਕ ਮਹੀਨੇ ਆਉਣਾ ਹੁੰਦਾ?
ਹਾਂਜੀ, ਹਾਂਜੀ।
ਠੀਕ ਆ, ਠੀਕ ਆ ਯਾਰ। ਹੋਰ ਦੱਸ, ਸੇਵਾ ਚਾਚੇ ਲਾਇਕ ਕੋਈ?
ਵਲੌਗ ਬਹੁਤ ਵਧੀਆ ਲੱਗਦੇ ਜੀ ਚਾਚੇ।
ਧੰਨਵਾਦ, ਧੰਨਵਾਦ ਯਾਰ। ਹਾਂਜੀ ਦੋਸਤੋ, ਮੱਥਾ ਟੇਕ ਲਿਆ ਆਪਾਂ, ਬਹੁਤ ਭਤੀਜ ਭਤੀਜੀਆਂ ਮਿਲੇ ਇੱਥੇ ਵੀ। ਹੁਣ ਚੱਲਦੇ ਆਂ ਆਪਾਂ ਕਚਹਿਰੀਆਂ ਵਾਲੇ ਪਾਸੇ, ਵਕੀਲ ਨੂੰ ਮਿਲ ਕੇ ਫਿਰ ਚੱਲਦੇ ਆਂ ਮਾਤਾ ਗੁਜਰੀ ਕਾਲਜ ਦੇ ਬਾਹਰ, ਉੱਥੇ ਮਿਲਦੇ ਆਂ ਭਤੀਜ ਭਤੀਜੀਆਂ ਨੂੰ। ਹਾਂਜੀ, ਮੱਥਾ ਟੇਕ ਲਿਆ ਜੀ ਆਪਾਂ। ਆਹ ਭਤੀਜ ਆਇਆ ਆਪਣਾ ਧੂਰੀ ਤੋਂ?
ਹਾਂਜੀ, ਬਲਡਵਾਲ ਪਿੰਡ।
ਠੀਕ ਆ, ਠੀਕ ਆ। ਤੇ ਆਹ ਭਤੀਜ ਹੈਗੇ ਨੇ ਇੱਕ ਚਮਕੌਰ ਸਾਹਿਬ ਤੋਂ ਆ। ਤੇਰਾ ਕਿਹੜਾ?
ਇਹ ਆਉਂਦਾ ਮੋਰਿੰਡੇ ਕੋਲ।
ਮੋਰਿੰਡੇ ਕੋਲ, ਠੀਕ ਆ, ਠੀਕ ਆ। ਹੋਰ ਠੀਕ ਹੋ ਮੁੰਡਿਓ?
ਹਾਂਜੀ, ਹਾਂਜੀ, ਵਧੀਆ।
ਓਕੇ ਰਿਪੋਰਟ ਆ?
ਹਾਂਜੀ, ਹਾਂਜੀ।
ਬਸ ਠੀਕ ਆ, ਓਕੇ ਹੋ ਚਾਹੀਦੀ ਆ ਰਿਪੋਰਟ। ਇਹਦਾ ਯਾਰ ਭਤੀਜ ਦਾ ਕੋਈ ਮਾੜਾ ਮੋਟਾ ਐਕਸੀਡੈਂਟ ਹੋ ਗਿਆ ਹੋਣਾ ਯਾਰ ਇੱਥੇ ਚੌਂਕ 'ਚ, ਹੱਲ ਹੋ ਗਿਆ ਤੇਰਾ?
ਹਾਂ, ਹੱਲ ਹੋ ਗਿਆ ਚਾਚਾ ਜੀ।
ਬਸ ਫੇਰ ਠੀਕ ਆ ਯਾਰ, ਹੱਲ ਹੋਣਾ ਨਾ ਨਾ, ਠੀਕ ਆ, ਠੀਕ ਆ।
ਸਾਰੇ ਆ ਗਏ ਜੀ ਆਪਣੇ ਲਵੇ ਲਵੇ। ਹਾਂਜੀ, ਹਾਂਜੀ।
ਤੇ ਹੁਣ ਫਿਰ ਮੈਂ ਮੁੰਡਿਆਂ ਨਾਲ ਫੋਟੋਆਂ ਫੂਟੋਆਂ ਕਰਾ ਕੇ ਜਾਨਾ ਯਾਰ ਕਚਹਿਰੀਆਂ ਵਾਲੀ ਸਾਈਡ, ਤੇ ਉੱਧਰ ਮਾਤਾ ਗੁਜਰੀ ਵੀ ਜਾਣਾ, ਉੱਥੇ ਮੁੰਡੇ ਦਾ ਬਰਥਡੇ ਆ, ਵਿਚਾਰੇ ਕੇਕ ਲਈ ਬੈਠੇ ਨੇ ਉਹ। ਹਾਂਜੀ ਮਿੱਤਰ ਪਿਆਰਿਓ, ਉੱਧਰ ਗੁਰਦੁਆਰਾ ਵਾਲੇ ਸਾਹਿਬ ਵਾਲੇ ਪਾਸੇ ਖੜੇ ਸੀ ਆ ਸਾਰੇ ਆਪਣੇ ਭਤੀਜ ਅਮਲੋਹ ਤੋਂ ਹੈਗੇ ਨੇ। ਮੈਂ ਘੁਮਾ ਕੇ ਦਿਖਾਉਣਾ ਤੁਹਾਨੂੰ। ਸਾਰੇ ਜਿੰਨੇ ਵੀ ਨੇ ਆਹ ਸਾਰੇ ਵਿਚਾਰੇ ਅਮਲੋਹ ਤੋਂ ਆਏ ਪਏ ਨੇ ਤੇ ਇੱਥੇ ਪੜ੍ਹਦੇ ਨੇ ਮਾਤਾ ਗੁਜਰੀ ਚ।
ਹਾਂਜੀ, ਹਾਂਜੀ।
ਮਾਤਾ ਗੁਜਰੀ ਚ ਦਾਖਲਾ ਲਿਆ ਭਤੀਜਿਆਂ ਨੇ। ਤੇ ਖਿਆਲ ਰੱਖਿਓ ਯਾਰ ਮੁੰਡਿਆਂ ਦਾ ਸਾਰਿਆਂ ਦਾ ਯਾਰ। ਨਜ਼ਾਰਾ ਆ ਰਿਹਾ ਪੂਰਾ ਕਿ ਨਹੀਂ ਕਾਲਜ?
ਫਨ ਕਰ ਰਹੇ ਆ, ਫਨ।
ਚਾਹੀਦਾ ਫਨ ਤਾਂ ਯਾਰ। ਤੇ ਆ ਵੀ ਆਪਣੇ ਸਾਰੇ ਅਮਲੋਹ ਵਾਲੇ ਭਤੀਜ ਹੈਗੇ ਨੇ ਆਹ।
ਚਾਚਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕੱਲ੍ਹ ਨੂੰ ਵਲੌਗ ਪਾਊਂਗਾ ਸ਼ਾਮ ਨੂੰ ਆਹ ਰੀਲ ਆਪਾਂ ਦੂਏ ਲੋਟ।
ਸਾਰੇ ਜਰੂਰ ਚੈਨਲ ਫੋਲੋ ਕਰੋ ਜੀ।
ਹਾਂਜੀ ਦੋਸਤੋ, ਮਿੱਤਰ ਪਿਆਰਿਓ, ਆ ਵੀ ਭਤੀਜ ਆ ਗਏ ਆਪਣੇ ਸਾਰੇ ਯਾਰ ਮੁੰਡੇ।
ਆਹ ਖੜੇ ਨੇ ਸਾਰੇ ਚੋਬਰ। ਉਹ ਦੂਏ ਕਿੱਥੇ ਗਏ ਕਾਲਜ ਵਾਲੇ?
ਕਾਲਜ ਵਾਲੇ ਗੱਡੀਆਂ 'ਚ ਬਹਿ ਗਏ ਜੀ, ਗੱਡੀਆਂ
ਨਾ ਨਾ, ਦੂਏ ਯੂਨੀਵਰਸਿਟੀ ਵਾਲੇ।
ਆ ਯੂਨੀਵਰਸਿਟੀ ਵਾਲੇ ਹੀ ਆ ਜੀ।
ਹਾਂਜੀ, ਇੱਕ ਨਿਮਰਤਾ ਸਹਿਤ ਮੇਰੀ ਬੇਨਤੀ ਹੈਗੀ ਆ ਟੀਚਰਾਂ ਨੂੰ, ਠੀਕ ਆ ਨਾ, ਬਾਹਲਾ ਤੰਗ ਨਾ ਮੁੰਡਿਆਂ ਨੂੰ ਕਰਿਆ ਕਰੋ, ਚਾਹੇ ਪ੍ਰੋਫੈਸਰ ਆ ਚਾਹੇ ਕੋਈ ਪ੍ਰੋਫੈਸਰ ਨਹੀਂ ਆ, ਠੀਕ ਆ ਨਾ। ਜੇ ਘਰੇ ਲੜ ਕੇ ਆਉਣੇ ਹੁੰਦੇ ਹੋ, ਇਹਦਾ ਮਤਲਬ ਆਹ ਨਹੀਂ ਹੈ ਕਿ ਤੁਸੀਂ ਇਹਨਾਂ ਪਰ ਦਬਾਅ ਪਾਉਂਗੇ, ਦਬਾਅ ਨਹੀਂ ਚੱਲਣਾ ਹੈਗਾ, ਠੀਕ ਆ ਨਾ। ਬੇਨਤੀ ਹੋਆ ਤੁਹਾਨੂੰ, ਬਾਕੀ ਲਵ you ਸਾਰਿਆਂ ਨੂੰ। ਹਾਂਜੀ, ਫਤਿਹਗੜ੍ਹ ਸਾਹਿਬ ਆ, ਮਾਤਾ ਗੁਜਰੀ ਕਾਲਜ ਦੇ ਬਾਹਰ ਆ। ਭਤੀਜ ਆਪਣਾ ਹੈਗਾ ਅਮਲੋਹ ਤੋਂ। ਅਮਲੋਹ ਆ?
ਹਾਂ ਜੀ ਹਾਂ, ਅਮਲੋਹ ਤੋਂ।
ਠੀਕ ਆ ਠੀਕ ਆ, ਆ ਜਾ ਤੂੰ ਵੀ ਆ ਜਾ। ਤੇਰਾ ਕਿਹੜਾ ਪਿੰਡ ਆ?
ਮੈਂ ਖੰਨਾ ਜੀ।
ਖੰਨਾ? ਠੀਕ ਆ ਠੀਕ ਆ। ਕਿਹੜੀ ਕਲਾਸ ਆ?
ਮੈਂ ਇਕੱਠੇ ਹੀ ਪੜ੍ਹਦਾ, ਥਰਡ ਈਅਰ ਜੀ।
ਇਕੱਠੇ ਹੋ? ਠੀਕ ਆ। ਕੋਈ ਤੰਗੀ ਪਰੇਸ਼ਾਨੀ?
ਨਹੀਂ ਨਹੀਂ।
ਓਕੇ ਆ?
ਕੋਈ ਤੰਗੀ ਪਰੇਸ਼ਾਨੀ ਜਮਾਂ ਸਿਰੇ ਕੰਮ ਹੈ।
ਮੈਂ ਫੇਰ ਠੀਕ ਆ ਯਾਰ। ਹਾਂਜੀ, ਫਤਿਹਗੜ੍ਹ ਸਾਹਿਬ ਖੜੇ ਆ ਜੀ। ਆਹ ਭਤੀਜ ਆ ਗਏ ਆਪਣੇ, ਇੱਥੇ ਮਾਤਾ ਗੁਜਰੀ ਕਾਲਜ ਪੜ੍ਹਦੇ ਨੇ ਮੁੰਡੇ। ਵਧੀਆ ਚੱਲਦੀ ਆ ਪੜ੍ਹਾਈ ਮੁੰਡਿਓ?
ਹਾਂਜੀ ਹਾਂਜੀ, ਵਧੀਆ।
ਠੀਕ ਆ ਠੀਕ ਆ, ਵਧੀਆ ਚਾਹੀਦੀ ਆ ਯਾਰ। ਹਾਂਜੀ ਮਿੱਤਰ ਪਿਆਰਿਓ, ਟ੍ਰੈਫਿਕ ਬਹੁਤ ਆ ਯਾਰ। ਇੱਧਰ ਸੀਗਾ ਕਾਲਜ 'ਚ ਮਿਲਣ ਆਇਆ ਸੀ ਭਤੀਜਿਆਂ ਨੂੰ, ਬਾਹਰੇ ਬੁਲਾ ਲਏ ਤੀ, ਮੈਂ ਕਿਹਾ ਬਾਹਰੇ ਆ ਜਾਓ ਯਾਰ। ਤੇ ਲੰਘ ਗਏ ਮੁੰਡੇ ਮਿਲ ਕੇ। ਚੱਲਦੇ ਆ ਜੀ ਹੁਣ ਪਿੰਡ ਵੱਲ, ਕਿਉਂਕਿ ਅੰਦਰ ਨਾ ਯਾਰ ਇਕੱਠ ਬਹੁਤ ਹੋ ਜਾਂਦਾ ਹੈਗਾ ਏ, ਉਹਦੇ ਕਰਕੇ ਮੈਂ ਕਿਹਾ ਯਾਰ ਬਾਹਰੇ ਆ ਜਿਓ ਤੁਸੀਂ। ਉਹ ਕੁਲਚੇ ਵਾਲੇ ਕੋਲ ਖੜ ਗਏ ਸੀਗੇ, ਉੱਥੇ ਉਹ ਗੱਲਾਂ ਬਾਤਾਂ ਮਾਰ ਲੀਆਂ, ਚੱਲ ਮਿਲ ਗਏ ਵਿਚਾਰੇ। ਤੇ ਹੁਣ ਮਾੜਾ ਜਿਹਾ ਮੈਨੂੰ ਕੰਮ ਆ ਬਾਜ਼ਾਰ 'ਚ, ਕੰਮ ਕਰਕੇ ਫਿਰ ਚੱਲਦੇ ਆ, ਸਾਜਰੇ ਚੱਲਦੇ ਆ ਪਿੰਡ ਨੂੰ। ਅੱਜ ਕੋਈ ਹੋਰ ਕੰਮ ਤਾਂ ਹੈ ਨਹੀਂ ਯਾਰ। ਹਾਂ ਯਾਰ, ਜਾ ਰਿਹਾ ਸੀ ਪਿੰਡ ਨੂੰ, ਆਪਣੇ ਭਤੀਜ ਆ ਗਏ। ਹਲਵਾਰੇ ਵਾਲੇ ਕਿਹੜੇ ਨੇ?
ਹਲਵਾਰੇ ਵਾਲੇ ਇੱਧਰ।
ਅੱਛਾ, ਆਹ ਹਲਵਾਰੇ ਵਾਲੇ ਨੇ। ਤੇ ਦੂਏ ਸਰਹੰਦ ਵਾਲੇ ਕਿੱਥੇ ਗਏ ਮੁੰਡੇ? ਹਾਂ, ਆਹ ਸਰਹੰਦ ਵਾਲੇ ਭਤੀਜ ਆ ਗਏ ਆਪਣੇ ਯਾਰ। ਠੀਕ ਹੋ ਮੁੰਡਿਓ?
ਹਾਂਜੀ ਹਾਂਜੀ, ਕਿਰਪਾ ਮਾਲਕ ਦੀ।
ਕਿਵੇਂ ਆ ਕਾਲਜ, ਓਕੇ ਆ?
ਪੂਰਾ ਓਕੇ ਜੀ।
ਮਾਹੌਲ ਬਣਦਾ ਪੂਰਾ ਕਿ ਨਹੀਂ?
ਪੂਰਾ ਮਾਹੌਲ ਹੈ ਜੀ ਪੂਰਾ।
ਤੇ ਪੱਖੇ ਪੁੱਖੇ ਠੀਕ ਚੱਲਦੇ ਨੇ?
ਹਾਂ, ਓਕੇ ਆ।
ਹੈਂ?
ਓਕੇ ਹੈ ਜੀ ਕੰਮ ਪੂਰਾ।
ਏਸੀ ਦੀ ਕਮੀ ਹੈ ਨਾ?
ਹਾਂ, ਏਸੀ ਦੀ ਕਮੀ ਹੈ।
ਚੱਲ ਕੋਈ ਨਾ ਕੋਈ ਨਾ ਯਾਰ, ਕਰਾਵਾਂਗੇ ਲੋਟ ਤੁਹਾਡਾ ਕੰਮ।
ਸੁਧਰ ਜੂ, ਹੌਲੀ ਹੌਲੀ ਹੋ ਜਾਊਗਾ ਜੀ ਲੋਟ।
ਹੋਰ ਦੱਸੋ ਗੱਲਬਾਤ ਯਾਰ।
ਹਾਂ, ਵਧੀਆ।
ਚਾਹ ਪਾਣੀ ਕੋਈ ਠੰਡਾ ਤੱਤਾ?
ਨਾ ਜੀ, ਬਸ ਠੀਕ ਆ ਚਾਚਾ ਜੀ।
ਠੀਕ ਆ ਜੀ, ਠੀਕ ਆ, ਠੀਕ ਆ। ਹਾਂਜੀ ਮਿੱਤਰ ਪਿਆਰਿਓ, ਆ ਵੀ ਆਪਣਾ ਭਤੀਜ ਆ ਗਿਆ। ਕਿਹੜਾ ਸਕੂਲ ਆ ਭਤੀਜ ਦਾ?
ਮਾਤਾ ਗੁਜਰੀ ਸਕੂਲ ਹੈ।
ਠੀਕ ਆ, ਠੀਕ ਆ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਫਤਿਹ। ਹਾਂਜੀ, ਹੁਣ ਪਿੰਡ ਨੂੰ ਜਾ ਰਿਹਾ ਮੈਂ ਫਤਿਹ। ਇੱਕ ਗੱਲ ਹੋਰ ਆ ਦੋਸਤੋ, ਜਿਹੜੇ ਕਹਿੰਦੇ ਨੇ ਨਾ ਕਿ ਐਂ ਐਂ ਆ ਗੱਲਾਂ ਬਣਾਉਂਦੇ ਨੇ, ਕਮੈਂਟ ਕਰ ਦਿੰਦੇ ਨੇ ਫੁੱਦੂ ਜਿਹਾ ਜਾ ਕੇ ਇੰਸਟਾਗ੍ਰਾਮ ਤੇ, ਆਹ ਦੇਖ ਲਓ, ਭਤੀਜਿਆਂ ਦਾ ਹੜ੍ਹ ਆ ਜਾਂਦਾ ਏ ਜਿੱਥੇ ਵੀ ਜਾਂਦੇ ਆ, ਜਿੱਥੇ ਵੀ ਖੜੀਦਾ ਏ ਜਾ ਕੇ, ਵਿੱਚੇ ਭਤੀਜਿਆਂ ਦਾ, ਵਿੱਚੇ ਭਤੀਜੀਆਂ ਦਾ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਹੁਣੇ ਘਰੇ ਆਇਆ ਹੈਗਾ ਮੈਂ, ਤੇ ਹੋਰ ਦੱਸੋ ਗੱਲਬਾਤ। ਤੇ ਅੱਜ ਬਹੁਤ ਜ਼ਿਆਦਾ ਭਤੀਜ ਭਤੀਜੀਆਂ ਮਿਲੇ ਯਾਰ, ਗੁਰਦੁਆਰਾ ਸਾਹਿਬ ਵੀ ਮੈਨੂੰ ਬਹੁਤ ਜਾਣੇ ਮਿਲ ਕੇ ਗਏ ਨੇ ਅੱਜ ਯਾਰ। ਧੰਨਵਾਦ ਤੁਹਾਡਾ ਯਾਰ, ਤੁਸੀਂ ਯਾਰ ਚਾਚੇ ਨੂੰ ਇੰਨਾ ਪਿਆਰ ਕਰਦੇ ਹੋ ਯਾਰ, ਠੀਕ ਆ ਨਾ। ਮੈਂ ਤੁਹਾਡਾ ਕਿਸੇ ਦਾ ਵੀ ਦੇਣ ਨਹੀਂ ਦੇ ਸਕਦਾ ਹੈਗਾ ਯਾਰ, ਤੁਸੀਂ ਇੰਨਾ ਆਪਦੇ ਚਾਚੇ ਨੂੰ ਚਾਹੁੰਦੇ ਹੋ ਯਾਰ, ਠੀਕ ਆ ਨਾ। ਬਾਕੀ ਤੁਹਾਨੂੰ ਲਵ you ਸਾਰਿਆਂ ਨੂੰ ਚਾਚੇ ਵੱਲੋਂ। ਰਾਜੀ ਖੁਸ਼ੀ ਹੱਸਦੇ ਵਸਦੇ ਰਹੋ। ਤੇ ਅੱਜ ਦੇ ਬਲੌਗ ਦੀ ਆਪਾਂ ਕਰਦੇ ਆਂ ਦਾ ਐਂਡ। ਆ ਕੱਲ੍ਹ ਨੂੰ ਪਊਗਾ ਬਲੌਗ, ਜਿਹੜਾ ਕੱਲ੍ਹ ਦਾ ਪੈਂਡਿੰਗ ਪਿਆ ਉਹ ਪਾਵਾਂਗੇ ਅੱਜ। ਬਾਕੀ ਲਵ you, Sat Sri ਅਕਾਲ ਜੀ। ਤੁਸੀਂ ਕਹੋਗੇ ਚਾਚਾ ਨਾਲੇ ਦਾ ਐਂਡ ਕਰ ਗਿਆ, ਚਾਚਾ ਫੇਰ ਸ਼ੁਰੂ ਹੋ ਗਿਆ।
ਮੈਂ ਕਿਹਾ ਚੱਲ ਆਹ ਸਮਾਨ ਸਮੂਨ ਜਿਹਾ ਕੱਢ ਕੇ ਰੱਖ ਦਈਏ, ਉਹੀ ਮਾੜਾ ਜਿਹਾ ਬਲੌਗ ਬੜਾ ਹੋ ਜਾਊਗਾ ਮੈਂ ਕਿਹਾ, ਕਿਉਂਕਿ ਅੱਜ 4-5 ਕੁ ਮਿੰਟ ਦਾ ਬਣਿਆ ਹੋਊਗਾ, 6 ਦਾ ਮੇਰੇ ਹਿਸਾਬ ਨਾਲ, ਠੀਕ ਆ ਨਾ। ਜਿੱਦਣ ਵਾਈਫਾਈ ਵਾਲਾ ਲੋਟ ਹੋ ਗਿਆ ਕੰਮ, ਫੇਰ ਵੱਡਾ ਕਰ ਦਿਆ ਕਰਾਂਗੇ, ਕੋਈ ਚੱਕਰ ਨਹੀਂ ਹੈਗਾ। ਵਾਈਫਾਈ ਵਾਲਾ ਆਇਆ ਤਾਂ ਨਹੀਂ ਅੱਜ ਆਪਣੇ, ਮੈਨੂੰ ਲੱਗਦਾ ਅਜੇ ਸਵੇਰੇ ਫੋਨ ਕਰਿਆ ਸੀ ਮੈਂ, ਚੱਲ ਦੇਖਦੇ ਆ, ਨਹੀਂ ਫਿਰ ਕਰਦੇ ਆ ਕੰਮ ਉਹਨਾਂ ਦਾ ਵਾਈਫਾਈ ਵਾਲਿਆਂ ਦਾ। ਬਾਕੀ love you, love you, love you. Sat Sri ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ ਦੀ ਦਿਨ ਦੀ ਸ਼ੁਰੂਆਤ ਕਰ ਰਹੇ ਹਾਂ ਤੇ ਜਾਣਾ ਤਾਂ ਯਾਰ ਪਟਿਆਲੇ ਸੀਗਾ ਅੱਜ, ਤੇ ਵਕੀਲ ਸਾਹਿਬ ਦਾ ਕੋਈ ਫੋਨ ਆ ਗਿਆ, ਮਿਲਣਾ ਸੀਗਾ, ਕੰਮ ਤੀ ਕਿਸੇ ਨੂੰ। ਹੁਣ ਪਹਿਲਾਂ ਆਪਾਂ ਨੂੰ ਫਤਿਹਗੜ੍ਹ ਸਾਹਿਬ ਜਾਣਾ ਪੈਣਾ ਹੈ, ਜੇ ਫੇਰ ਸਮਾਂ ਲੱਗਿਆ ਫਿਰ ਦੇਖ ਲਾਂਗੇ ਇੱਧਰ ਦਾ। ਤੇ ਹੁਣ ਪਹਿਲਾਂ ਫਤਿਹਗੜ੍ਹ ਸਾਹਿਬ ਹੀ ਜਾਣਾ ਹੈ, ਜੁੜੇ ਰਹੋ ਤੇ ਦਿਖਾਉਂਦੇ ਆ ਤੁਹਾਨੂੰ ਅੱਗੇ। ਓਕੇ, ਆਰਾਮ ਨਾਲ ਪਈ ਆ ਟੀਮੀ ਤੇ ਗੱਡੀ ਸਟਾਰਟ ਆ, ਚੱਲਦੇ ਆ ਹੁਣ ਫਤਿਹਗੜ੍ਹ ਸਾਹਿਬ। ਹਾਂਜੀ ਦੋਸਤੋ, ਤੇ ਅੱਜ ਭਤੀਜ ਆਪਣਾ ਅਮਰੀਕਾ 'ਚ ਪੱਕਾ ਹੋ ਗਿਆ, ਉਹਨੇ ਫੋਨ ਕਰਿਆ, ਫੋਨ ਤੇ ਗੱਲ ਹੋਈ ਉਹਦੇ ਨਾਲ, ਤੇ ਆਸਟ੍ਰੇਲੀਆ ਭਤੀਜ ਨਾਲ ਗੱਲ ਹੋਈ, ਉਹਨੇ ਸੌਂਗ ਸੁਣਾਏ, ਐਲਬਮ ਕਰੂਗਾ ਭਤੀਜ ਆਪਣਾ, ਹਰਿਆਣੇ ਤੋਂ ਹੈਗੇ ਨੇ। ਤੁਹਾਨੂੰ ਸਾਰਿਆਂ ਨੂੰ ਲਵ you. ਹੁਣ ਚੱਲਦੇ ਆ ਸਰਹਿੰਦ, ਫਤਿਹਗੜ੍ਹ ਸਾਹਿਬ ਮੱਥਾ ਟੇਕ ਕੇ ਇੱਕ ਨਵੀਂ ਪ੍ਰੈਸ ਲੈਣੀ ਆ, ਖਰਾਬ ਹੋਈ ਵੀ ਆ ਬਾਜ਼ਾਰ ਚੋਂ। ਉਹਦੇ ਬਾਅਦ ਚੋਂ ਮਿਲਣਾ ਹੈ ਮੈਂ ਆਪਣੇ ਮਿੱਤਰ ਨੂੰ, ਵਕੀਲ ਨੂੰ, ਕਿਸੇ ਨੂੰ, ਉਹਦੇ ਬਾਅਦ ਚੋਂ ਫਿਰ ਮਿਲਾਂਗੇ ਭਤੀਜਿਆਂ ਨਾਲ। ਚਲੋ ਚੱਲਦੇ ਆ ਜੀ। ਸ਼ਾਇਦ ਸਰਹਿੰਦ ਖੜਾ ਏ ਯਾਰ, ਬੱਸ ਅੱਡੇ ਕੰਨੀ ਆ, ਭਤੀਜ ਮਿਲ ਗਿਆ। ਜੱਲਾ ਪਿੰਡਾ ਭਤੀਜ?
ਹਾਂ, ਜੱਲਾ ਹੀ, ਜੱਲਾ ਹੀ।
ਲਵ you, love you ਤੁਹਾਨੂੰ ਯਾਰ।
ਤੁਹਾਨੂੰ ਵੀ, ਤੁਹਾਨੂੰ ਹੀ ਪੂਰਾ ਹੀ।
ਹਾਂ, ਮਾਂ ਬਾਪ ਦਾ ਕਹਿਣਾ ਮੰਨਿਆ ਕਰੋ, ਪੜ੍ਹਿਆ ਕਰੋ ਯਾਰ।
ਹਾਂ ਹਾਂ ਜੀ।
ਓਕੇ। ਹਾਂਜੀ, ਦੇਖ ਲਓ ਇੱਥੇ ਵੀ ਭਤੀਜ ਮਿਲ ਗਏ ਸੀਗੇ, ਸਰਹਿੰਦ ਆ ਗਿਆ ਮੈਂ। ਤੇ ਭਤੀਜ ਸਕੂਲ ਚੋਂ ਪੜ੍ਹਦਾ ਸੀ, ਤੇ ਉੱਧਰ ਇੱਕ ਬੱਸ ਚੜ੍ਹਨ ਨੂੰ ਖੜੇ ਸੀਗੇ ਭਤੀਜ, ਉਹ ਵਿਚਾਰੇ ਹੱਥ ਖੜਾ ਕਰ ਰਹੇ ਸੀ, ਯਾਰ ਇੰਨਾ ਤੁਸੀਂ ਪਿਆਰ ਕਰਦੇ ਹੋ ਆਵਦੇ ਚਾਚੇ ਨੂੰ ਯਾਰ, ਤੁਹਾਡਾ ਮੈਂ ਕਿੱਥੋਂ ਇੰਨੀ ਤੁਹਾਡੀ ਦੇਣ ਦਊਂਗਾ ਯਾਰ ਮੈਂ, ਹੈਂ, ਇੰਨਾ ਤੁਸੀਂ ਪਿਆਰ ਕਰਦੇ ਹੋ ਆਵਦੇ ਚਾਚੇ ਨੂੰ। ਹੋਰ ਦੱਸੋ ਗੱਲਬਾਤ, ਠੀਕ ਹੋ ਜਿਗਰ ਦੇ ਟੋਟਿਓ? ਹੁਣ ਗੁਰਦੁਆਰਾ ਇੱਕ ਪ੍ਰੈਸ ਬਦਲਣੀ ਆ ਬਾਜ਼ਾਰ 'ਚ ਪਹਿਲਾਂ, ਫੇਰ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਆ, ਫਿਰ ਭਤੀਜਿਆਂ ਨੂੰ ਮਿਲਦੇ ਆ, ਤੇ ਫਿਰ ਆਪਣੇ ਮਿੱਤਰ ਵਕੀਲ ਨੂੰ ਵੀ ਮਿਲ ਕੇ ਆਵਾਂਗੇ। ਹਾਂਜੀ, ਸਰਹਿੰਦ ਪਹੁੰਚ ਗਏ ਆਪਾਂ, ਸਰਹਿੰਦ ਆ ਗਏ ਬਾਜ਼ਾਰ। ਹਾਂਜੀ ਮਿੱਤਰ ਪਿਆਰਿਓ, ਸਰਹਿੰਦ ਆਇਆ ਪਿਆ ਬਾਜ਼ਾਰ 'ਚ, ਤੇ ਪ੍ਰੈਸ ਜੀ ਚੇਂਜ ਕਰਾਉਣੀ ਸੀ, ਪ੍ਰੈਸ ਚੇਂਜ ਕਰਾ ਲਈ ਆਪਾਂ, ਤੇ ਹੁਣ ਚੱਲਦੇ ਆ ਗੁਰਦੁਆਰਾ ਸਾਹਿਬ ਵੱਲ ਨੂੰ। ਹੋਰ ਦੱਸੋ ਗੱਲਬਾਤ, ਠੀਕ ਹੋ ਜਿਗਰ ਦੇ ਟੋਟਿਓ? ਪ੍ਰੈਸ ਖਰਾਬ ਹੋ ਗਈ ਸੀ, ਪ੍ਰੈਸ ਬਦਲਾ ਕੇ ਲਿਆ। 7 ਕੁ ਮਹੀਨੇ ਹੋ ਗਏ ਸੀ ਪ੍ਰੈਸ ਲਈ ਨੂੰ, ਦੇਖ ਲਓ ਗਿਆ ਦੁਕਾਨ ਤੇ ਕੋਈ ਗੱਲ ਨਹੀਂ ਕਰੀ ਹੈਗੀ, ਕਹਿੰਦਾ ਜੀ ਸੁੱਚ ਲਾ ਕੇ ਭੁੱਲ ਗਏ ਸੀ। ਮੈਂ ਕਿਹਾ ਨਹੀਂ ਯਾਰ, ਮੈਂ ਗਰਮ ਨਹੀਂ ਹੁੰਦੀ ਹੈਗੀ, ਕੋਈ ਗੱਲ ਨਹੀਂ ਕਰੀ ਹੈਗੀ। ਉਹ ਪ੍ਰੈਸ ਰੱਖੀ, ਨਵੀਂ ਪ੍ਰੈਸ ਚੱਕ ਕੇ ਫੜਾਤੀ ਅਗਲੇ ਨੇ। ਆਹ ਹੁੰਦਾ ਇਸ ਸਵਾਦ ਦੀ ਗੱਲ ਦਾ ਕੰਪਨੀ ਦਾ। ਹਾਂਜੀ ਦੋਸਤੋ, ਫਤਿਹਗੜ੍ਹ ਸਾਹਿਬ ਆ ਗਏ ਆਪਾਂ।
ਇਕੱਠੇ ਹੋ ਜਾਣੇ ਯਾਰ।
ਆ ਜੀ ਮਿੱਤਰ ਪਿਆਰਿਓ, ਆ ਗੁਰਦੁਆਰਾ ਸਾਹਿਬ ਮੱਥਾ ਟੇਕਣਾ ਸੀ ਹੁਣ। ਆ ਭਤੀਜ ਆ ਗਏ ਆਪਣੇ ਗੋਬਿੰਦਗੜ੍ਹ ਵਾਲੇ, ਕਿਹੜੇ ਨੇ? ਆ ਜਾਓ ਗੋਬਿੰਦਗੜ੍ਹੀਓ।
ਆ ਗੋਬਿੰਦਗੜ੍ਹ
ਠੀਕ ਆ, ਠੀਕ ਆ, ਆਪਣੇ ਗੋਬਿੰਦਗੜ੍ਹ ਵਾਲੇ ਭਤੀਜ ਨੇ, ਆ ਵੀ ਗੋਬਿੰਦਗੜ੍ਹ ਤੋਂ ਆ।
ਆ ਸਾਡਾ ਚਾਚਾ।
ਤੁਹਾਡਾ ਕਿਹੜਾ ਏ?
ਜੰਡਾਲੀ।
ਅੱਛਾ, ਤਾਂ ਫਿਰ ਨਾ ਕੋਈ ਗੱਲ ਨਹੀਂ।
ਨਵਾਂ ਪਿੰਡ।
ਹੋਰ ਦੱਸੋ, ਠੀਕ ਹੋ?
ਜੰਡਾਲੀ ਦਾ ਆਉਂਦਾ ਚਾਚਾ ਮੈਂ ਦੇਖਿਆ ਕਈ ਵਾਰੀ। ਹਾਂ ਯਾਰ, ਤੁਸੀਂ ਇਹ ਕਿਵੇਂ ਹੋ?
ਲਵ ਜੂ ਆ ਤੁਹਾਨੂੰ ਐਨ ਕੱਢ ਕੇ।
ਤੁਹਾਨੂੰ ਵੀ।
ਹਾਂ, ਹੋਰ ਦੱਸੋ ਗੱਲਬਾਤ ਮੁੰਡਿਓ, ਕਿਵੇਂ ਜਾ ਰਿਹਾ ਹੈ ਕਾਲਜ?
ਆਹ ਵਧੀਆ ਜੀ, ਪੂਰਾ ਐਂਡ।
ਹਾਂ ਠੀਕ ਆ, ਠੀਕ ਆ, ਵਧੀਆ ਹੀ ਜਾਣਾ ਚਾਹੀਦਾ ਯਾਰ। ਹਾਂ ਜੀ, ਆ ਭਤੀਜ ਆਪਣੇ ਬਾਹਮਣ ਮਾਜਰੇ ਤੋਂ ਨੇ। ਕਿਹੜਾ ਇੰਸਟੀਚਿਊਟ ਆ?
Quest institute.
ਠੀਕ ਆ, ਠੀਕ ਆ। ਹੋ ਠੀਕ ਹੋ?
ਹਾਂਜੀ ਹਾਂਜੀ, ਤੁਸੀਂ ਦੱਸੋ ਜੀ।
ਬਹੁਤ ਵਧੀਆ, ਬਹੁਤ ਵਧੀਆ ਯਾਰ, ਕਿਰਪਾ ਮਹਾਰਾਜ। ਹਾਂਜੀ, ਹੁਣ ਜਾਣੇ ਲੱਗਿਆ ਸੀ ਮੈਂ, ਜਦ ਨੂੰ ਆਪਣੇ ਆਪ ਭਤੀਜ ਆ ਗਏ। ਆਹ ਭਤੀਜ ਆਪਣੇ ਆਹ ਯੂਨੀਵਰਸਿਟੀ ਪੜ੍ਹਦੇ ਹੋ?
ਹਾਂਜੀ।
ਠੀਕ ਆ, ਠੀਕ ਆ, ਠੀਕ ਆ। ਹੋਰ ਠੀਕ ਹੋ ਯਾਰ?
ਹਾਂਜੀ ਹਾਂ,
ਠੀਕ ਆ, ਠੀਕ ਆ, ਵਧੀਆ ਹੀ ਚਾਹੀਦਾ ਯਾਰ। ਹਾਂਜੀ, ਆਹ ਭਤੀਜ ਆ ਗਏ ਆਪਣੇ ਤੇ ਪਟਮਾਜਰੇ ਤੋਂ।
ਹਾਂਜੀ।
ਠੀਕ ਆ, ਆਹ ਭਤੀਜ ਆਪਣਾ 4 ਨੰਬਰ ਚੁੰਗੀ ਤੇ ਰਹਿੰਦਾ। ਬੰਦਾ ਬਹਾਦਰ ਆ ਤੁਹਾਡਾ?
ਹਾਂਜੀ ਹਾਂਜੀ।
ਠੀਕ ਆ, ਕਿਵੇਂ ਚੱਲਦੀ ਆ ਪੜ੍ਹਾਈ?
ਵਧੀਆ ਜੀ, ਵਧੀਆ।
ਬਸ ਠੀਕ ਆ, ਐਨ ਵਧੀਆ ਪੜ੍ਹਨਾ ਏ।
ਠੀਕ ਹੈ ਜੀ।
ਠੀਕ ਆ ਨਾ? ਹਾਂ, ਦੇਖ ਲਓ ਯਾਰ, ਮਸਾਂ ਗੱਡੀ 'ਚ ਬੈਠੇ ਆ ਕੇ, ਮੈਂ ਕਿਹਾ ਭਤੀਜ ਮੱਥਾ ਟੇਕਣਾ, ਮੈਨੂੰ ਜਾਣ ਦਿਓ ਯਾਰ। ਦੇਖ ਲਓ ਇੰਨਾ ਪਿਆਰ ਕਰਦੇ ਹੈਗੇ ਨੇ ਮੁੰਡੇ, ਠੀਕ ਆ ਨਾ? ਆਹੀ ਗੱਲ ਕਰਕੇ ਫਿਰ ਮੈਂ ਰੀਲਾਂ ਪਾਈ ਜਾਂਦਾ ਹੁੰਨਾ ਕਿ ਤੁਸੀਂ ਇੰਨਾ ਮਾਣ ਸਤਿਕਾਰ ਚਾਚੇ ਦਾ ਕਰਦੇ। ਹਾਂਜੀ, ਗੁਰਦੁਆਰਾ ਸਾਹਿਬ ਆ ਗਏ, ਮੱਥਾ ਟੇਕਦੇ ਆ ਜੀ। ਸਤਿ ਸ੍ਰੀ ਅਕਾਲ ਜੀ, ਗੁਰਦੁਆਰਾ ਸਾਹਿਬ ਹੈਗਾ। ਆਹ ਭਤੀਜ ਦਾ ਆਪਣਾ ਅੱਜ ਬਰਥਡੇ ਆ, ਹੈਪੀ ਬਰਥਡੇ ਯਾਰ।
ਬਹੁਤ ਬਹੁਤ ਧੰਨਵਾਦ।
ਓਕੇ।
ਹਾਂਜੀ ਹਾਂਜੀ।
ਹਾਂ, ਭਤੀਜ ਕੱਦਾ ਗੱਡੀ ਦੀ ਕੋਲ ਖੜਾ ਸੀ ਯਾਰ ਵਿਚਾਰਾ। ਹਾਂਜੀ, ਹੁਣ ਚੱਲਦੇ ਆਂ ਜੀ ਆਪਾਂ ਪਿੰਡ ਵੱਲ ਨੂੰ ਤੇ ਰਸਤੇ 'ਚ ਮੁੰਡੇ ਨੂੰ ਮਿਲ ਕੇ। ਦੇਖ ਲਓ ਯਾਰ, ਜਿਹੜੇ ਭਤੀਜ ਆ, ਕਲਿੱਪ ਤੋਂ ਪਹਿਲਾਂ ਤੁਸੀਂ ਦੇਖ ਹੀ ਲੈਣਾ ਏ, ਜਨਮ ਦਿਨ ਸੀਗਾ ਭਤੀਜਿਆਂ ਤੋਂ, ਬਰਨਾਲੇ ਸਾਈਡ ਤੋਂ ਸੀਗੇ ਯਾਰ। ਗੱਡੀ ਕੋਲ ਬਾਹਰੇ ਖੜੇ ਰਹੇ ਨੇ ਉਹ, ਮੈਂ ਅੰਦਰ ਸੀਗਾ ਗੁਰਦੁਆਰਾ ਸਾਹਿਬ ਦੇ, ਤੇ ਕਹਿੰਦੇ ਚਾਚੇ ਤੈਨੂੰ ਅਸੀਂ ਲੱਭਿਆ, ਤੂੰ ਲੱਭਿਆ ਹੀ ਨਹੀਂ ਹੈਗਾ। ਇੰਨਾ ਵਿਚਾਰੇ ਪਿਆਰ ਕਰਦੇ ਨੇ ਯਾਰ। ਲਵ you ਆ ਤੁਹਾਨੂੰ ਬਰਨਾਲੇ ਵਾਲਿਓ, ਨਾਲੇ ਤੈਨੂੰ ਮੁੰਡਿਆ। ਤੇ ਇੱਕ ਗੱਲ ਹੋਰ ਭਤੀਜ, ਕਈ ਵਾਰ ਨਾ ਵਿੱਚ ਫੁੱਦੂ ਵੀ ਮਿਲ ਜਾਂਦੇ ਨੇ। ਹੁਣ ਅੱਗੇ ਤੋਂ ਕਿਸੇ ਨੇ ਫੁੱਦੂ ਗੱਲ ਜੇ ਕੋਈ ਵੀ ਕਰੀ ਆ, ਚਪੇੜ ਨਾਲ ਦੀ ਨਾਲ ਵੱਜਣੀ ਆ ਭਾਈ, ਗੱਲ ਉਰੇ ਮੁੱਕਦੀ ਆ, ਠੀਕ ਆ ਨਾ? ਕੋਈ ਲਿਹਾਜ਼ ਨਹੀਂ ਹੋਣੀ ਹੈਗੀ। ਹਾਂਜੀ ਮਿੱਤਰ ਪਿਆਰਿਓ, ਸਰਹਿੰਦ ਬੈਠੇ ਆ ਯਾਰ ਤੇ ਫਤਿਹ ਗਾਹਾਂ ਕੀ ਆ ਇੰਟਰਪ੍ਰਾਈਜ਼।
ਇੰਟਰਪ੍ਰਾਈਜ਼।
ਕਿਹੜੀ ਆਪਣੀ ਜਗ੍ਹਾ ਕਿਹੜੀ ਬਣ ਜਾਂਦੀ ਆ, ਲੋਕੇਸ਼ਨ ਕੀ ਆ?
ਇਹ ਆਪਣੀ ਹੈਗੀ ਨੇੜੇ Aam Khas Bagh, opposite Capital Small Finance Bank.
ਠੀਕ ਆ, ਕੀ ਕੀ ਰੱਖਿਆ ਹੋਇਆ ਆਪਾਂ?
ਆਪਣੇ ਕੋਲ ਸਾਰੀ ਆਈਟਮ ਹੈ ਜੀ, LED, washing machine, fridge, ਟੋਟਲ ਇਲੈਕਟ੍ਰੋਨਿਕ ਗੁੱਡਸ ਦੀ ਸਾਰੀ ਆਈਟਮ ਹੈ।
ਠੀਕ ਆ। ਠੀਕ ਆ, ਠੀਕ ਆ, ਠੀਕ ਆ। ਆਇਓ ਭਾਈ ਮੁੰਡਿਓ, ਆ ਬਾਈ ਨੇ ਐਡਰੈਸ ਬੋਲਤਾ, ਠੀਕ ਆ ਨਾ? ਤੇ ਦੋਸਤੋ ਹੁਣ ਚੱਲਦੇ ਆਂ ਸਾਬੇ, ਕੁਛ ਖਾਣ ਪੀਣ ਨੂੰ ਲੈ ਕੇ ਫਿਰ ਚੱਲਦੇ ਆਂ ਪਿੰਡ ਨੂੰ। ਤੇ ਜਿੱਥੇ ਹੁਣ ਆਪਾਂ ਬੈਠੇ ਸੀਗੇ, ਆਪਣੇ ਮਿੱਤਰ ਪਿਆਰੇ ਸੀਗੇ ਉਹ, ਮੈਂ ਕਿਹਾ ਚੱਲ ਵੀਡੀਓ ਬਲੌਗ ਦੇ ਵਿੱਚ ਪੈ ਜੂਗੀ। ਤੇ ਤੁਹਾਨੂੰ ਪਤਾ ਹੀ ਆ ਕਿ ਤੁਹਾਡਾ ਚਾਚਾ ਤਾਂ ਪ੍ਰਮੋਸ਼ਨ ਕਰਦਾ ਨਹੀਂ ਹੈਗਾ, ਉਹ ਆਪਣਾ ਪਿਆਰ ਆ, ਭਾਈਚਾਰਕ ਸਾਂਝ ਆ। ਬੈਠੇ ਦੀ ਆਪਾਂ ਵੀਡੀਓ। ਹਾਂਜੀ ਦੋਸਤੋ, ਜਾ ਰਹੇ ਹਾਂ ਬਸ ਖਾਣ ਪੀਣ ਵਾਲਾ ਸਮਾਨ ਲੈ ਕੇ, ਫਿਰ ਚੱਲਾਂਗੇ। ਹਾਂਜੀ ਦੋਸਤੋ, ਆ ਗਏ ਆਪਾਂ ਖਾਣ ਪੀਣ ਵਾਲਾ ਸਮਾਨ ਲੈ ਕੇ, ਫਿਰ ਚੱਲਾਂਗੇ ਆਪਾਂ ਪਿੰਡ ਨੂੰ। ਤੇ ਅੱਜ ਵੀਡੀਓ ਬਣਾ ਦਿੰਦੇ ਆ ਇਹਨਾਂ ਦੀ, ਕਿਉਂਕਿ ਇਹਨਾਂ ਦਾ ਸਾਊਂਡ ਬੰਦ ਹੈਗਾ ਏ ਅੱਜ। ਹੋਰ ਦੱਸੋ ਠੀਕ ਹੋ ਯਾਰ? ਆ ਜਾਓ, ਖਿਲਾ ਪਿਲਾ ਦਈਏ ਤੁਹਾਨੂੰ ਭਾਈ।
ਉਹ ਇਹਦਾ ਨਾ ਭਤੀਜ ਜਿਹੜਾ ਡੋਡੂ ਜਿਹਾ ਏ, ਇਹਦਾ ਉਹ ਖੋ ਗਿਆ ਸਮਾਨ, ਆਪਾਂ ਲੈ ਲਿਆ ਖਾਣ ਪੀਣ ਵਾਲਾ। ਆ ਲੱਭਦਾ ਮੈਂ ਕਿੱਥੇ ਵਗ ਗਿਆ ਯਾਰ, ਜਿਹੜਾ ਬਲੂਟੁੱਥ ਵਾਲਾ ਇੱਥੇ ਬਟਨ ਜਿਹਾ ਲੱਗਿਆ ਹੁੰਦਾ ਇਹਦੇ ਨਾਲ, ਜਿਹਦੇ ਨਾਲ ਆਪਾਂ ਵੀਡੀਓ ਬਣਾਉਣੇ ਆ। ਬਾਕੀ ਤੁਹਾਨੂੰ ਲੱਭ ਜੂਗਾ, ਚੱਲਦੇ ਆ ਘਰ ਤੇ। ਹੁਣ ਚੱਲਦੇ ਆ ਜੀ ਪਿੰਡ ਨੂੰ ਦੋਸਤੋ। ਹਾਂਜੀ, ਸਤਿ ਸ਼੍ਰੀ ਅਕਾਲ। ਆ ਗਿਆ ਜੀ ਘਰੇ ਮੈਂ। ਹੁਣ ਅੱਜ ਦੇ ਬਲੌਗ ਦਾ ਆਪਾਂ ਇੱਥੇ ਦਾ ਐਂਡ ਕਰਦੇ ਆ ਤੇ ਨਾਲੇ ਆਪਾਂ ਕੱਲ ਵਾਲਾ ਤੇ ਅੱਜ ਵਾਲਾ ਇਕੱਠੇ ਦੋਏ ਬਲੌਗ ਜੋੜ ਕੇ ਪਾ ਦੇਣੇ ਨੇ, ਜਿਹੜਾ ਪਰਸੋਂ ਦਾ ਪੈਂਡਿੰਗ ਪਿਆ ਸੀ। ਲਵ you, ਸਤਿ ਸ਼੍ਰੀ ਅਕਾਲ।